ਪੰਜਾਬ ਦੇ ਵਿੱਚ ਲਗਾਤਾਰ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਿਸ ਕਰਕੇ ਪੰਜਾਬ ਦੇ ਲੋਕ ਖੌਫ ਦੇ ਵਿੱਚ ਨਜ਼ਰ ਆ ਰਹੇ ਨੇ ਇਸ ਸਮੇਂ ਫਿਰੋਜ਼ਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਨਿਹੰਗ ਪਾਣੇ ਦੇ ਵਿੱਚ ਆਏ ਸ਼ਾਨ ਸਿੰਘ ਲਾਲ ਨੇ ਰੇਸ਼ਮ ਨੂੰ ਅਗਵਾ ਕਰਕੇ ਉਸ ਦਾ ਕਤਲ ਕਰ ਦਿੱਤਾ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਵਿਵਾਦ ਇੰਨਾ ਵੱਧ ਗਿਆ ਕਿ ਗੁਰੂ ਹਰ ਸਹਾਏ ਦੀ ਪੱਠਾ ਬਸਤੀ ਦੇ ਵਾਸੀ ਰੇਸ਼ਮ ਕੁਮਾਰ ਨੂੰ ਕਿਡਨਾਪ ਕਰ ਲਿਆ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਰਮੇਸ਼ ਦੀ ਪਤਨੀ ਪਾਲੋ ਰਾਣੀ ਨੇ ਦੱਸਿਆ ਕਿ ਉਹਨਾਂ ਦਾ ਪੈਸਿਆਂ ਦੇ ਲੈਣ-ਦੇਣ ਦਾ ਵਿਵਾਦ ਚੱਲ ਰਿਹਾ ਸੀ ਕਿ ਪਿੰਡ ਸੜੀਆ ਦਾ ਰਹਿਣ ਵਾਲਾ ਸ਼ਾਮ ਲਾਲ ਲਹਿੰਗ ਸਿੰਘ ਦੇ ਪਾਣੇ ਦੇ ਵਿੱਚ ਆਪਣੇ ਹੋਰ ਸਾਥੀਆਂ ਨੂੰ ਨਾਲ ਲੈ ਕੇ ਆਇਆ ਤੇ ਉਸ ਦੇ ਪਤੀ ਨੂੰ ਕਿਡਨਾਪ ਕਰਕੇ ਲੈ ਗਿਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਇਸ ਸਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਹੈ। ਇਸ ਮਾਮਲੇ ਸਬੰਧੀ ਥਾਣਾ ਮੁਖੀ ਇੰਸਪੈਕਟਰ ਜਸਵਿੰਦਰ ਸਿੰਘ ਪਰਾਡ ਨੇ ਦੱਸਿਆ ਕਿ ਇਸ ਬੰਦ ਦੇ ਵਿੱਚ ਮਾਮਲਾ ਦਰਜ ਕਰਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਦੋ ਮੁੱਖ ਦੋਸ਼ੀ ਸ਼ਾਮ ਲਾਲ ਤੇ ਉਸਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪਹਿਲਾਂ 14 ਹੌਂਦੇ ਸੀਗੇ ਹੁਣ ਕਰੋ ਬੰਦੇ ਵੀ ਚੱਕਣ ਲੱਗਦੇ ਨੇ ਚਿੱਟਾ ਬੋਧ ਵੇਖਦਾ ਸੀਗਾ ਚਿੱਟੇ ਨੂੰ ਕਾਬੂ ਨਹੀਂ ਹਣ ਤੱਕ ਪਾਇਆ ਗਿਆ ਪਰ ਉਸ ਵਕਤ ਦਾ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ ਬਹੁਤ ਜਿਆਦਾ ਪੁਲਿਸ ਅਡੋ ਅੱਡੀ ਸਾਰੇ ਠਾਣਾ ਦੇ ਜ਼ਿਲ੍ਹਾ ਲਗੀਆਂ ਪੁਲਿਸੋਂ ਦੇ ਮਗਰ ਪਹੁੰਚ ਗਈ ਸੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ ਤੇ 2 ਵਜੇ ਪੁਲਿਸ ਤੋਂ ਰਵਾਨਗੀ ਪਾ ਲਈ ਸੀ ਪੁਲਿਸ ਨੇ ਸਾਰਿਆਂ ਨੂੰ ਪਾਸੇ ਚਾਰਜ ਕਰੇ ਲੱਭਣ ਦੀ ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੇ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਏ ਪੁਲਿਸ ਨੇ ਬਹੁਤ ਸਾਥ ਦਿੱਤਾ ਏ ਜਿਹੜੀ ਇਹਨਾਂ ਨੇ ਬਾਣਾ ਪਾ ਕੇ ਘਰੋਂ ਚੱਕ ਕੇ ਲੈ ਕੇ ਗਏ ਨੇ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਬਾਣੇ ਦੇ ਇਹਨਾਂ ਨੇ ਬੇਅਦਬੀ ਕੀਤੀ ਆ ਬੇਅਦਬੀ ਦਾ ਵੀ ਪਰਚਾ ਹੋਣਾ ਚਾਹੀਦਾ ਦੇਖੋ ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਜਾਂ ਜਿਹਨੇ ਕੰਮ ਕੀਤਾ ਤੇ ਕੱਲ ਨੂੰ ਕੋਈ ਹੋਰ ਵੀ ਉੱਠ ਸਕਦਾ ਕਿੱਥੇ ਲਾ ਜਾ ਕੇ ਕਤਲ ਕਰਤਾ ਇਹਨਾਂ ਨੇ ਜੀ ਸੜੀਆਂ ਪਿੰਡ ਉਤੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ ਇੱਕ ਜਿਹ ਇੱਕ ਬੰਦੇ ਨੇ ਕਤਲ ਕੀਤਾ ਭਾਈ ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਸਰਪੰਚਾਂ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਤਾਂ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਏ ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ ਲੈਣ ਦੇਣ ਸਾਹਮਣੇ ਹੀ ਕਰਨਾ ਹਰੇਕ ਦਾ ਹੀ ਲੈਣ ਦੇਣ ਹੈਗਾ ਜੋ ਵੀ ਹੈਗਾ ਸੀਗਾ ਥਾਣੇ ਜਾਂਦੇ ਕਚਹਿਰੀ ਜਾਂਦੇ ਕੋਰਟ ਪੈਣੇ ਕਾਨੂੰਨੀ ਕਾਰਵਾਈ ਤੇ ਲੜਦੇ ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ ਪਰ ਇਹ ਨਹੀਂ ਗੱਗਾ ਵੀ ਕੋਈ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਬੀ ਦਾ ਪਰਚਾ ਏ ਉਹ ਸਾਡੇ ਸਾਡੇ ਵੱਲੋਂ ਨਿੰਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿੰਗਾ ਸਿੰਘਾਂ ਦਾ ਅਸੀਂ ਆਪਦੇ ਵੱਲੋਂ ਸਖਤ ਸਖਤ ਕਾਰਵਾਈ ਪਵਾਵਾਂਗੇ ਸਾਡੇ ਮਹੱਲੇ ਚ ਵੀ ਜੀ ਪਤਾ ਨਹੀਂ ਮੈਨੂੰ ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਹੈ ਕੋਈ ਇਹਨਾਂ ਦਾ ਲੈਣ ਦੇਣ ਦਾ ਰੋਲਾ ਸੀਗਾ ਸਾਡੇ ਮਹੱਲੇ ਚ 1 ਵਜੇ ਆਏ ਨੇ ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲੈ ਜਾ ਕੇ ਸੜੀਆਂ ਪਿੰਡ ਮਾਰ ਦਿੱਤਾ ਬਹੁਤ ਮੰਦ ਭਾਂਗੀ ਖਬਰ ਮਾੜੀ ਗੱਲ ਕੀਤੀ ਜੋ ਵੀ ਇਹਨਾਂ ਨੇ ਘਟਨਾ ਕੀਤੀ ਹੈ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਕੋਈ ਤੁਹਾਡੇ ਪਤੀ ਨਾਲ ਜੀ ਕੀ ਨਾਮ ਹੈ ਤੁਹਾਡਾ ਸਰ ਮੈਂ ਪਾਲੋ ਰਾਣੀ ਮੇਰੇ ਘਰ ਵਾਲਾ ਰਮੇਸ਼ ਸਿੰਘ ਪਿੰਡ ਸੜੀਆਂ ਸ਼ਾਮ ਲਾਲ ਜਿਹੜਾ ਕਿ ਬੰਦੇ ਹੋਰ ਵੀ ਲੈ ਕੇ ਆਇਆ ਦੋ ਜਨਾਨੀਆਂ ਆਉਂਦੀ ਇੱਕ ਨੋਹ ਇੱਕ ਉਹਦੇ ਘਰ ਵਾਲੀ ਹੈ ਬਾਕੀ ਬੰਦੇ ਆਣ ਪਛਾਤੇ ਨਹੀਂ ਇੱਕ ਬੰਦਾ ਇਥੋਂ ਦੇ ਮੌਕੇ ਤੇ ਮੈਂ ਸਿਆਣ ਲਾਉਗੀ ਬੰਦਾ ਫੋਨੇ ਰੈਸਟ ਹੋ ਗਿਆ ਹੈ ਉਹਦੀ ਨੋਹ ਸੱਸ ਨਾਲ ਆਈਆਂ ਨੇ ਮੇਰੇ ਬੰਦੇ ਨੂੰ ਗਡਨੈਪ ਕਰਕੇ ਲੈ ਗਏ ਨੇ ਪੰਜ ਬੰਦੇ ਨੇ ਦੋ ਜਨਾਨੀਆਂ ਨੇ ਜਨਾਨੀਆਂ ਵੀ ਦੋਵੇਂ ਫੜੀਆਂ ਗਈ ਇੱਕ ਬੰਦਾ ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ ਇੱਕ ਬੰਦਾ ਹੁਣ ਫੜਿਆ ਗਿਆ ਦੋ ਬੰਦੇ ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ ਕਿਵੇਂ ਤੁਹਾਡੇ ਘਰ ਆਏ ਸੀ ਕੀ ਕੀ ਗੱਲ ਹੈ ਸਰ ਕੱਲ ਕੱਲ ਨੂੰ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ 1 ਵਜੇ ਮੇਰੇ ਘਰੋਂ ਮੇਰੇ ਬੰਦੇ ਨੂੰ ਗਡਨੈਪ ਕਰ ਐ ਸੱਚ ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ ਮੇਰੇ ਐ ਸੱਚ ਸਾਹਿਬ ਨੂੰ ਬੋਡੀ ਮਿਲੀ ਏ ਪਰ ਕਾਰਵਾਈ ਐ ਸੱਚ ਸਾਹਿਬ ਨੇ ਜਿਹੜੀ ਕਰਨੀ ਸੀ ਉਹ ਨੇ ਆਪਦੀ ਕੀਤੀ ਏ ਸਾਡੇ ਨਾਲ ਭੱਜਿਆ ਫਿਰ ਬਹੁਤ ਨੇ ਲੋਕੇਸ਼ਨਾਂ ਵੀ ਲਾਈਆਂ ਨੇ ਇਹ ਬੰਦੇ ਲਕੈਸ ਨਹੀਂ ਬਦਲਦੇ ਰਹਾ ਕਦੀ ਕਿੱਥੇ ਕਦੀ ਕਿੱਥੇ ਹੁਣ ਦੋ ਜਨਾਨੀਆਂ ਫੜੀਆਂ ਗਈਆਂ ਉਹ ਵੀ ਆਈਆਂ ਸੀ ਨਾਲ ਪੰਜ ਬੰਦੇ ਆਏ ਸੀ ਦੋ ਬੰਦੇ ਫੜੇ ਗਏ ਨੇ ਉਹ ਵੀ ਨਾਲੇ ਬਾਕੀ ਤਿੰਨ ਬੰਦੇ ਰਹਿ ਗਨੇ ਜਨਾਨੀਆਂ ਦੋਵੇਂ ਫੜੀਆਂ ਗਿਆ ਨੇ ਤੇ ਸ਼ਾਮ ਨੂੰ ਮਸਮੈਨ ਨੂੰ ਪਤਾ ਕਿੰਨੇ ਵਜੇ ਇਹਨਾਂ ਨੂੰ ਲਾ ਮੇਰੇ ਬੰਦੇ ਦੀ ਲਾਸ਼ ਆਈ ਮੇਰੇ ਬੰਦੇ ਦੇ ਨਾਲੇ ਮਾਰ ਦਿੱਤਾ ਮੇਰੇ ਨਿੱਕੇ ਨਿੱਕੇ ਜਵਾਕ ਨੇ ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਹੈ ਇਹ ਬਾਣਾ ਪਾ ਕੇ ਆਏ ਨੇ ਆਪਾਂ ਆਪਣੇ ਨਿਆਗ ਸਿੰਘ ਵਾਲਾ ਜਦੋਂ ਐਸੋ ਚ ਨੇ ਉਹਨਾਂ ਨੂੰ ਫੜਿਆ ਹੈ ਤੇ ਉਦੋਂ ਉਹਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਦੀ ਥਾਣੀ ਪਿਆ ਹੋਇਆ ਇਸ ਟਾਈਮ ਮੇਂ ਆ ਕੇ ਸਿੰਘ ਤਾਂ ਬਣਾ ਪਾਇਆ ਸੀ ਬਾਕੀ ਸਾਰ ਤੱਕਾ ਹੋ ਗਿਆ ਮੁਕ ਤੱਕਾ ਹੋ ਗਿਆ ਸਾਡੇ ਨਾਲ ਮੇਰੇ ਬੱਚੇ ਰੋਣਗੇ ਮੇਰੇ ਬੰਦੇ ਨੂੰ ਮਾਰਦਾ ਜਿੰਨੇ ਬੰਦੇ ਬੜੇ ਨੇ ਛੱਡਣੇ ਨਹੀਂ ਸਹੀਦੇ ਆ ਬੰਦੇ ਨੂੰ ਗਰਮਾਇਤ ਕਰਕੇ ਕਤਲ ਕਰ ਦਿੱਤਾ ਗਿਆ ਕੱਲ ਮਿਤੀ 3 4 25 ਨੂੰ ਜਿਹੜਾ ਹੈਗਾ ਕਿ ਪਠਾਵਸਤੀ ਤੋਂ ਰਮੇਸ਼ ਕੁਮਾਰ ਇਲੀਸ ਰਮੇਸ਼ਾ ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀਰਾਹ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਉਸ ਵਿੱਚ ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇੱਥੋਂ ਇੱਥੋਂ ਇਹਨੂੰ ਚੁੱਕ ਕੇ ਲੈ ਗਏ ਇਹਨੂੰ ਗੱਡੀ ਤੇ ਕਿਡਨਾਪ ਕਰਕੇ ਲੈ ਗਏ ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ ਐਫ ਆਈ ਆਰ ਨੰਬਰ 91 ਪੜਾ 25 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 333 115 2 140 3 355 2 191 3 190 ਬੀ ਐਨ ਐਸ ਅਸੀਂ ਤਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਗੈਰਨਾਪ ਕਰਨ ਚਾਹੀ ਸੀ ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫੱਕੇ ਆਪਦੇ ਫੋਨ ਬੰਦ ਕਰ ਲਏ ਲੋਕੇਸ਼ਨਾਂ ਲੈ ਕੇ ਪੁਲਿਸ ਦਾ ਟੀਮਾਂ ਲੱਗੀਆਂ ਸੀ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ ਉਦੇਸ਼ਵੰਦੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ ਇਹਨੂੰ ਅਸੀਂ ਅਰੈਸਟ ਕਰ ਲਿਆ ਅਗਲੀ ਜਿਹੜੀ ਜਰਮਨ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਆ ਕਿੰਨੇ ਟੋਟਲ ਦੇ ਜੀ ਪਰਚਾ ਕਟਿਆ ਗਿਆ ਜੀ ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਜੀ ਇੱਕ ਇਹਦੀ ਪਤਨੀ ਸੋਮਾ ਰਣੀ ਆ ਜੀ ਇੱਕ ਗੁਰਪ੍ਰੀਤ ਗੋਰਾ ਜੀ son of ਲੱਖਾ ਸਿੰਘ ਤੇ ਇੱਕ ਹੈਗਾ ਹੈਪੀ ਇਹ ਚੱਕ ਪੱਖੀ ਦੇ ਆ ਜੀ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ ਦੋ ਦੋ ਛੇ ਜਿਹੜੇ ਮੇਨ ਆ ਇਹ ਅਸੀਂ ਰੈਸਟ ਕਰ ਲਏ ਆ ਜੀ ਤੇ ਅਗਲੀ ਤਫ਼ਤੀਸ਼ ਆ ਜਿਹੜੀ ਉਹ جاری ਆ ਧੰਨਵਾਦ